ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ ਦੋ ਸ਼ਲੋਕ ਤੁਹਾਡੇ ਨਾਲ ਸਾਂਝੇ ਕਰਾਂਗਾ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1364 ਤੇ ਸੁਭਾਇਮਾਨ ਨੇ ਔਰ ਸ਼ਲੋਕ ਨੰਬਰ ਹੈ 135 ਅਤੇ 136। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਇਹਨਾਂ ਸ਼ਲੋਕਾਂ ਦੇ ਵਿੱਚ ਇਸ ਭੁੱਲੀ ਭਟਕੀ ਹੋਈ ਕਾਇਨਾਤ ਨੂੰ, ਮਨੁੱਖਤਾ ਨੂੰ ਸਮਝਾਉਣਾ ਚਾਹੁੰਦੇ ਨੇ। ਹੋ ਭਾਈ ਲੋਕੋ, ਤੁਸੀਂ ਰੱਬ ਨੂੰ ਲੱਭਣ ਲਈ ਤੁਰੇ ਹੋਏ ਹੋ, ਪਰ ਤੁਸੀਂ ਗਲਤ ਰਸਤੇ ਤੇ ਪੈ ਗਏ। ਉਹ ਕਾਇਨਾਤ ਦਾ ਮਾਲਕ, ਉਹ ਬ੍ਰਹਿਮੰਡ ਦਾ ਮਾਲਕ ਜਿਹੜਾ ਸਾਡੇ ਅੰਦਰ ਮੌਜੂਦ ਹੈ, ਅਸੀਂ ਉਹਨੂੰ ਆਪਣੇ ਅੰਦਰੋਂ ਲੱਭਣ ਦੀ ਬਜਾਏ ਅਸੀਂ ਬਾਹਰੋਂ ਲੱਭ ਰਹੇ ਹਾਂ ਅਤੇ ਉਹਨੂੰ ਇੱਕ ਜਗ੍ਹਾ ਤੇ ਸਥਾਪਿਤ ਕਰਕੇ ਪੂਜ ਰਹੇ ਹਾਂ। ਇਹ ਸਭ ਤੋਂ ਵੱਡਾ ਅਗਿਆਨਤਾ ਦਾ ਕਾਰਨ ਹੈ। ਰੱਬ ਸਾਡੇ ਅੰਦਰ ਹੈ। ਲੋਗਾ ਭਰਮ ਨਾ ਭੂਲੋ ਭਾਈ, ਇਸ ਭੁਲੇਖੇ ਵਿੱਚ ਨਾ ਪਵੋ ਕਿ ਰੱਬ ਕਿੱਥੇ ਹੈ। ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਠਾਈ। ਜਿਹੜਾ ਉਹ ਅਕਾਲ ਪੁਰਖ ਹੈ, ਉਹ ਇਸ ਕਾਇਨਾਤ ਵਿੱਚ ਮੌਜੂਦ ਹੈ। ਕਾਇਨਾਤ ਵਿੱਚ ਅਸੀਂ ਵੀ ਆਉਂਦੇ ਹਾਂ, ਉਹ ਸਾਡੇ ਅੰਦਰ ਵੀ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਅਸੀਂ ਆਪਣੇ ਆਪ ਨੂੰ ਖੋਜਿਆ ਨਹੀਂ, ਆਪਣੇ ਆਪ ਨੂੰ ਲੱਭਿਆ ਨਹੀਂ ਕਿ ਅਸੀਂ ਕੌਣ ਆ, ਸਾਡੇ ਅੰਦਰ ਰੱਬ ਹੈ, ਉਹ ਕਿੱਥੇ ਹੈ। ਪਰ ਸੱਚ ਜਾਣਿਓ, ਅਸੀਂ ਬਾਹਰ ਭਟਕਦੇ ਫਿਰਦੇ ਹਾਂ। ਕਬੀਰ ਸਾਹਿਬ ਮਹਾਰਾਜ ਜੀ ਨੇ ਆਪਣੇ ਦੋ ਸ਼ਲੋਕਾਂ ਦੇ ਵਿੱਚ ਇਸ ਭੁੱਲੀ ਭਟਕੀ ਹੋਈ ਮਨੁੱਖਤਾ ਨੂੰ ਇਸ ਤਰ੍ਹਾਂ ਸਮਝਾਉਣ ਦਾ ਯਤਨ ਕੀਤਾ, ਜਿਨ੍ਹਾਂ ਨੇ ਰੱਬ ਦੀ ਮੂਰਤੀ ਬਣਾ ਲਈ ਔਰ ਮੂਰਤੀ ਨੂੰ ਬਣਾ ਕੇ ਪੂਜਣ ਲੱਗੇ ਹੋਏ ਨੇ, ਜਦ ਕਿ ਰੱਬ ਦੀ ਕੋਈ ਮੂਰਤੀ ਨਹੀਂ ਬਣਾਈ ਜਾ ਸਕਦੀ, ਕਿਉਂਕਿ ਉਹ ਪੂਰੇ ਬ੍ਰਹਿਮੰਡ ਵਿੱਚ, ਕਾਇਨਾਤ ਵਿੱਚ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇਓ, ਥਾਪਿਆ ਨਹੀਂ ਜਾ ਸਕਦਾ। ਪਰ ਜਿਹੜੇ ਲੋਕ ਨੇ ਉਹਨਾਂ ਨੇ ਇਸ ਰੱਬ ਨੂੰ ਥਾਪ ਦਿੱਤਾ, ਮੂਰਤੀਆਂ ਬਣਾ ਲਈਆਂ। ਇੱਥੇ ਹੀ ਬਸ ਨਹੀਂ, ਓਏ ਅਸੀਂ ਤਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀਆਂ ਵੀ ਮੂਰਤੀਆਂ ਬਣਾ ਲਈਆਂ, ਜਿਨ੍ਹਾਂ ਨੇ ਸਾਨੂੰ ਆਖਿਆ ਵੀ ਭਾਈ ਮੂਰਤੀ ਪੂਜਣ ਦੇ ਨਾਲ ਕੱਖ ਨਹੀਂ ਮਿਲਦਾ। ਅਸੀਂ ਗੁਰੂ ਕਬੀਰ ਦੀਆਂ ਮੂਰਤੀਆਂ ਬਣਾ ਦਿੱਤੀਆਂ। ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਹ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਮੂਰਤੀਆਂ ਨੂੰ ਤਾਂ ਪੱਥਰ ਦੱਸਦੇ ਨੇ ਗੁਰੂ ਕਬੀਰ ਸਾਹਿਬ ਮਹਾਰਾਜ, ਅਸੀਂ ਗੁਰੂ ਕਬੀਰ ਸਾਹਿਬ ਮਹਾਰਾਜ ਦੀ ਮੂਰਤੀ ਬਣਾ ਦਿੱਤੀ।
ਤੇ ਕਬੀਰ ਸਾਹਿਬ ਕਹਿੰਦੇ ਇੱਥੇ ਹੀ ਬਸ ਨਹੀਂ, ਉਹ ਫੁੱਲਾਂ ਨੂੰ ਤੋੜ ਕੇ ਜਿਨ੍ਹਾਂ ਦੇ ਵਿੱਚ ਜਾਨ ਹੈ, ਜਿੰਦ ਹੈ, ਉਹਨਾਂ ਫੁੱਲਾਂ ਨੂੰ ਤੋੜ ਕੇ ਪੱਥਰ ਦੇ ਅੱਗੇ ਰੱਖ ਰਹੇ ਨੇ ਜਿਹੜੇ ਪੱਥਰ ਨਿਰਜੀਵ ਨੇ। ਤੇ ਅਗਿਆਨ ਤੇ ਨਹੀਂ ਤਾਂ ਹੋਰ ਕੀ ਹੈ? ਇਹ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ ਵੀ ਅਸੀਂ ਗੁਰੂ ਕਬੀਰ ਦੀਆਂ ਹੀ ਮੂਰਤੀਆਂ ਬਣਾ ਲਈਆਂ। ਗੁਰੂ ਕਬੀਰ ਮਹਾਰਾਜ ਸਮਝਾਉਣਾ ਚਾਹੁੰਦੇ ਨੇ ਕਿ ਰੱਬ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ, ਉਹਨੂੰ ਅੰਦਰੋਂ ਖੋਜੋ, ਉਹਨੂੰ ਅੰਦਰੋਂ ਲੱਭੋ। ਪਰ ਅੰਦਰੋਂ ਅਸੀਂ ਲੱਭਿਆ ਹੀ ਨਹੀਂ, ਸਮਝਿਆ ਹੀ ਨਹੀਂ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਅਸੀਂ ਕਦੇ ਇਹ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਰੱਬ ਸਾਡੇ ਅੰਦਰ ਹੈ। ਤਾਂਹੀਓ ਤਾਂ ਕਬੀਰ ਸਾਹਿਬ ਮਹਾਰਾਜ ਨੇ ਬੜੀ ਸਖਤਾਈ ਨਾਲ ਆਖਿਆ, ਕਬੀਰ ਠਾਕੁਰ ਪੂਜੈ ਮੂਲ ਲੈ। ਲੋਕ ਕੀ ਕਰਦੇ ਨੇ? ਠਾਕੁਰ ਮਤਲਬ ਰੱਬ ਨੂੰ ਮੁੱਲ ਲਿਆ ਕੇ ਪੂਜਦੇ ਨੇ, ਜਦ ਕਿ ਉਹ ਮੁੱਲ ਨਹੀਂ ਮਿਲ ਸਕਦਾ। ਉਹ ਐਡਾ ਵੱਡਾ ਅਕਾਲ ਪੁਰਖ ਪਰਮੇਸ਼ਰ ਜਿਹਨੇ ਇਹ ਸ੍ਰਿਸ਼ਟੀ, ਕਾਇਨਾਤ, ਬ੍ਰਹਮੰਡ ਬਣਾਇਆ, ਉਹਦੀ ਬਣਾਈ ਹੋਈ ਮਾਇਆ ਨਾਲ ਉਹਨੂੰ ਕਿਵੇਂ ਖਰੀਦ ਸਕਦੇ ਆ? ਕਬੀਰ ਸਾਹਿਬ ਕਹਿੰਦੇ ਨਹੀਂ ਖਰੀਦਿਆ ਜਾ ਸਕਦਾ। ਪਰ ਲੋਕ ਕੀ ਕਰਦੇ ਨੇ? ਕਬੀਰ ਠਾਕੁਰ ਪੂਜੈ ਮੂਲ ਲੈ, ਮਨ ਹਠ ਤੀਰਥ ਜਾਹੇ। ਮਨ ਦੇ ਹਠ ਪਿੱਛੇ ਲੱਗ ਕੇ ਤੀਰਥਾਂ ਤੇ ਵੀ ਜਾਂਦੇ ਨੇ, ਨਾਲੇ ਰੱਬ ਨੂੰ ਖਰੀਦ ਕੇ ਲਿਆਉਂਦੇ ਨੇ, ਪੱਥਰ ਨੂੰ ਖਰੀਦ ਕੇ ਲਿਆਉਂਦੇ ਨੇ ਤੇ ਤੀਰਥਾਂ ਤੇ ਵੀ ਜਾਂਦੇ ਨੇ। ਦੇਖਾ ਦੇਖੀ ਸਵਾਂਗ ਧਰ ਭੂਲੇ ਭਟਕਾ ਖਾਹੇ। ਇਹ ਲੋਕ ਰੱਬ ਨੂੰ ਪਾਉਣ ਦੀ ਖਾਤਰ ਨਹੀਂ, ਇਹ ਸਿਰਫ ਤੇ ਸਿਰਫ ਦੇਖਾ ਦੇਖੀ ਇੱਕ ਦੂਜੇ ਨੂੰ ਦੇਖ ਕੇ ਕਰਦੇ ਨੇ। ਜੇ ਇਹਨਾਂ ਨੇ ਰੱਬ ਪਾਉਣਾ ਹੁੰਦਾ ਤਾਂ ਇਹਨਾਂ ਨੇ ਅੰਦਰੋਂ ਪਾਉਣਾ ਸੀ। ਭੂਲੇ ਭਟਕਾ ਖਾਹੇ, ਤਾਂ ਹੀ ਤਾਂ ਇਹ ਭੁੱਲੇ ਫਿਰਦੇ ਨੇ, ਭਟਕਦੇ ਫਿਰਦੇ ਨੇ। ਕਬੀਰ ਪਾਹਨ ਪਰਮੇਸ਼ਰ ਕੀ ਹੈ। ਇਹਨਾਂ ਲੋਕਾਂ ਨੇ ਤਾਂ ਰੱਬ ਨੂੰ ਇੱਕ ਪੱਥਰ ਬਣਾ ਲਿਆ ਵੀ ਪੱਥਰ ਹੀ ਰੱਬ ਹੈ। ਇੱਕ ਪੱਥਰ ਨੂੰ ਰੱਬ ਨਹੀਂ ਕਹਿ ਸਕਦੇ। ਹਾਂ, ਉਹ ਪੱਥਰ ਦੇ ਵਿੱਚ ਵੀ ਰੱਬ ਮੌਜੂਦ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਉਹ ਪੱਥਰ ਨੂੰ ਰੱਬ ਨਹੀਂ ਕਿਹਾ ਜਾ ਸਕਦਾ। ਜੇ ਉਹ ਪੱਥਰ ਨੂੰ ਰੱਬ ਕਹੇਗਾ, ਫਿਰ ਜਿਹੜੇ ਪੱਥਰ ਦੇ ਉੱਤੇ ਖੜਾ ਫਿਰ ਉਹ ਕੀ ਹੈ? ਇਹ ਮੈਂ ਨਹੀਂ ਕਹਿ ਰਿਹਾ, ਇਹ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿ ਰਹੇ ਨੇ। ਇੱਕ ਹੈ ਪਾਥਰ ਕੀਜੈ ਪਾਓ, ਭਾਉ ਕਰਦਾ, ਪ੍ਰੇਮ ਕਰਦਾ, ਦੂਜਾ ਪਾਥਰ ਧਰੀਐ ਪਾਉ, ਦੂਜੇ ਤੇ ਪੈਰ ਧਰ ਕੇ ਖੜਾ। ਜੇ ਉਹ ਦਿਓ ਤਾਂ ਉਹ ਵੀ ਦੇਵਾ। ਜੇ ਸਾਹਮਣੇ ਵਾਲਾ ਤੇਰਾ ਪੱਥਰ ਦੀ ਮੂਰਤੀ ਬਣਾਈ ਹੋਈ ਰੱਬ ਹੈ, ਤੇ ਜਿਹੜੇ ਪੱਥਰ ਤੇ ਖੜਾ ਉਹ ਵੀ ਦੇਵਾ, ਉਹ ਵੀ ਫਿਰ ਰੱਬ ਹੈ। ਇਹ ਨਾਮਦੇਵ ਸਾਹਿਬ ਮਹਾਰਾਜ ਕਹਿ ਰਹੇ ਨੇ, ਸਤਿਗੁਰਾਂ ਦੇ ਸਤਿਗੁਰ, ਰਹਿਬਰਾਂ ਦੇ ਰਹਿਬਰ ਨੇ ਇਹ ਸਤਿਗੁਰ ਨਾਮਦੇਵ ਮਹਾਰਾਜ ਜੀ। ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿ ਨਾਮਦੇਵ ਹਮ ਹਰ ਕੀ ਸੇਵਾ। ਕਬੀਰ ਸਾਹਿਬ ਕਹਿੰਦੇ ਰੱਬ ਨੂੰ ਪੱਥਰ ਨਹੀਂ ਬਣਾਇਆ ਜਾ ਸਕਦਾ, ਜਾਂ ਪੱਥਰ ਨੂੰ ਅਸੀਂ ਰੱਬ ਨਹੀਂ ਬਣਾ ਸਕਦੇ। ਹਾਂ, ਪੂਰੇ ਕਾਇਨਾਤ, ਪੂਰੇ ਬ੍ਰਹਿਮੰਡ ਦੇ ਵਿੱਚ ਰੱਬ ਹੈ। ਅਸੀਂ ਕਹਿੰਦੇ ਪੱਥਰ ਦੇ ਵਿੱਚ ਰੱਬ ਹੈ। ਜੇ ਪੱਥਰ ਦੇ ਵਿੱਚ ਤੈਨੂੰ ਪਤਾ ਵੀ ਰੱਬ ਆ, ਫਿਰ ਤੈਨੂੰ ਇਹ ਕਿਉਂ ਨਹੀਂ ਪਤਾ ਵੀ ਸਾਡੇ ਅੰਦਰ ਵੀ ਹੈ? ਜੋ ਗੁਰੂ ਕਬੀਰ ਸਾਹਿਬ ਕਹਿੰਦੇ ਨੇ, ਬੰਦੇ ਖੋਜਦੇ ਹਰ ਰੋਜ਼, ਅੰਦਰੋਂ ਕਿਉਂ ਨਹੀਂ ਖੋਜਦਾ?
ਉਹ ਕਬੀਰ ਸਾਹਿਬ ਨੇ ਉੱਪਰਲੀਆਂ ਪੰਕਤੀਆਂ 'ਚ ਦੱਸ ਦਿੱਤਾ ਕਿ ਦੇਖਾ ਦੇਖੀ ਸਵਾਂਗ ਧਰ, ਅਸੀਂ ਇੱਕ ਦੂਜੇ ਨੂੰ ਦੇਖ ਕੇ ਲੱਗ ਰਹੇ ਹਾਂ, ਸਾਡੀ ਸ਼ਰਧਾ ਨਹੀਂ। ਕਬੀਰ ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ। ਪੱਥਰ ਦਾ ਰੱਬ ਲਿਆ ਕੇ ਲੋਕ ਪੂਜਣ ਲੱਗੇ ਹੋਏ ਨੇ, ਇਸ ਭਰਵਾਸੇ ਜ਼ੋਰ ਹੈ। ਕਬੀਰ ਸਾਹਿਬ ਕਹਿੰਦੇ ਜਿਹੜੇ ਇਸ ਦੇ ਸਹਾਰੇ ਰਹਿੰਦੇ ਨੇ ਨਾ ਕਿ ਇਹ ਪੱਥਰ ਸਾਡੀ ਤਕਦੀਰ ਬਦਲ ਦੇਗਾ, ਤਾਂ ਕਬੀਰ ਸਾਹਿਬ ਨੇ ਬੜਾ ਕਰੜਾ ਫੈਸਲਾ ਸੁਣਾਇਆ। ਇਹ ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਜਿਹੜੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀਆਂ ਮੂਰਤੀਆਂ ਬਣਾ ਕੇ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਕਬੀਰ ਸਾਹਿਬ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ, ਅਸੀਂ ਗੁਰੂ ਕਬੀਰ ਸਾਹਿਬ ਦੀਆਂ ਮੂਰਤੀਆਂ ਬਣਾ ਲਈਆਂ। ਉਹ ਤਾਂ ਰੱਬ ਬਾਰੇ ਸਮਝਾ ਰਹੇ ਨੇ ਵੀ ਰੱਬ ਦੀ ਵੀ ਮੂਰਤੀ ਨਹੀਂ ਬਣਾਈ ਜਾਂਦੀ, ਅਸੀਂ ਤਾਂ ਕਬੀਰ ਸਾਹਿਬ ਦੀ ਮੂਰਤੀ ਬਣਾ ਕੇ ਪੂਜਣ ਲੱਗ ਗਏ। ਇਸ ਭਰਵਾਸੇ ਜੋ ਰਹੈ ਬੂਡੇ ਕਾਲੀ ਧਾਰ। ਜਿਵੇਂ ਸਮੁੰਦਰ ਦੇ ਵਿੱਚ ਜਿੰਨਾ ਡੂੰਘਾ ਤੁਸੀਂ ਜਾਈ ਜਾਓਗੇ ਉਨਾ ਹੀ ਹਨੇਰਾ ਹੋਈ ਜਾਣਾ। ਇਹੀ ਗੱਲ ਕਬੀਰ ਸਾਹਿਬ ਕਹਿੰਦੇ ਨੇ, ਜਿੰਨਾ ਤੁਸੀਂ ਪੱਥਰ ਨੂੰ ਪੂਜੀ ਜਾਵੋਗੇ ਉਨਾ ਹੀ ਤੁਸੀਂ ਅਗਿਆਨਤਾ ਦੇ ਵਿੱਚ ਧਸੀ ਜਾਣਾ, ਉਨਾ ਹੀ ਤੁਹਾਡਾ ਦਿਮਾਗ ਅਗਿਆਨਤਾ ਵੱਲ ਜਾਈ ਜਾਣਾ। ਇਸ ਕਰਕੇ ਪੱਥਰ ਕੁਛ ਵੀ ਨਹੀਂ ਦੇ ਸਕਦਾ। ਮੈਂ ਹੱਥ ਜੋੜ ਕੇ ਉਹਨਾਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਪੱਥਰ ਪੂਜਾ ਦੀ ਮਨਾਹੀ ਕਰਦੇ ਨੇ, ਪਰ ਅਸੀਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਹੀ ਮੂਰਤੀ ਬਣਾ ਲਈ। ਸਾਨੂੰ ਸਮਝ ਜਾਣਾ ਚਾਹੀਦਾ ਕਿ ਉਹ ਮੂਰਤੀ ਦੇ ਪੁਜਾਰੀ ਨਹੀਂ ਸਨ। ਜੇ ਅਸੀਂ ਉਹਨਾਂ ਦੀਆਂ ਮੂਰਤੀਆਂ ਬਣਾ ਕੇ ਪੂਜਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੇ ਕਾਤਲ ਅਸੀਂ ਖੁਦ ਹਾਂ। ਵੈਸੇ ਤਾਂ ਜਿੰਨੇ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ, ਭਾਵੇਂ ਉਹ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਨੇ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਜਿੰਨੇ ਵੀ ਮਹਾਂਪੁਰਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਇਹਨਾਂ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ। ਇਹ ਮੂਰਤੀ ਦੇ ਖਿਲਾਫ ਸਨ। ਸੋ ਸਾਨੂੰ ਵੀ ਸਮਝ ਜਾਣਾ ਚਾਹੀਦਾ, ਜਿਨ੍ਹਾਂ ਨੇ ਕਬੀਰ ਸਾਹਿਬ ਮਹਾਰਾਜ ਜੀ ਦੀਆਂ ਮੂਰਤੀਆਂ ਬਣਾਈਆਂ, ਇੱਕ ਵਾਰ ਜ਼ਰੂਰ ਬਾਣੀ ਨੂੰ ਪੜ੍ਹਿਓ, ਜ਼ਰੂਰ ਸਮਝਿਓ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।